ਬਾਈ ਪੰਜਾਬ ਦੇ ਸਭ ਤੋਂ ਵੱਡੇ ਬੱਕਰੀ ਫਾਰਮ ਦੇ ਵਿੱਚ ਖੜੇ ਆ ਆਪਾਂ, ਤੇ ਇੱਥੇ ਤੁਹਾਨੂੰ ਦੱਸਦੇ ਆ ਵੀ ਜਿਹੜੀਆਂ ਬੱਕਰੀਆਂ ਆਪਾਂ ਕਹਿੰਦੇ ਹੁੰਦੇ ਆ ਵੀ ਫਾਰਮਾਂ ਦੇ ਵਿੱਚ ਨੇ, ਉਹ ਕਾਮਯਾਬ ਨਹੀਂ ਹੁੰਦੀਆਂ ਨਾ, ਲਿੱਸੀਆਂ ਪੈ ਜਾਂਦੀਆਂ ਨੇ। ਤਾਂ ਉਹ ਲਿੱਸੀਆਂ ਕਿਉਂ ਪੈਂਦੀਆਂ ਨੇ, ਕਾਰਨ ਕੀ ਆ ਵੀ ਉਹਨਾਂ ਨੂੰ ਹਰਾ ਨਹੀਂ ਮਿਲਦਾ। ਤਾਂ ਇਹ ਬਾਈ ਆਪਦੇ ਵਾਹਣ ਦੇ ਵਿੱਚ ਹਰਾ ਬੀਜ ਕੇ ਹਨਾ, ਫਿਰ ਜਿਵੇਂ ਆਪਾਂ ਮੱਝਾਂ ਨੂੰ ਕੁਤਰ ਕੇ ਪਾਉਂਦੇ ਆ, ਉਵੇਂ ਇਹ ਕੁਤਰ ਕੇ ਪਾਉਂਦੇ ਆ। ਤੇ ਇੱਥੇ ਘੱਟੋ ਘੱਟ 250 ਬੱਕਰੀ ਆ ਹਨਾ ਕਾਲੇ, 250 ਬੱਕਰੀ ਆ।
ਹਾਂ, ਹੈਗੀ ਆ ਬਈ।
ਤੇ ਆਪਣੇ ਨਾਲ ਬਾਈ ਕਾਲਾ ਗਾ ਸਰੌਦ ਵਾਲਾ, ਇਹਨੂੰ ਤਾਂ ਸਾਰੇ ਹੀ ਜਾਣਦੇ ਆ। ਤੇ ਇੱਥੇ ਹਰਾ ਇੱਕ ਟਾਈਮ ਪੈਂਦਾ, ਇੱਕ ਟਾਈਮ ਨੀਰਾ ਪੈਂਦਾ ਬਾਈ। ਲੈ ਬਾਈ ਆ ਜਾ ਕੇ ਅੰਦਰ। ਇੱਥੇ ਆ ਕਿਹੜੀਆਂ ਬੱਕਰੀਆਂ ਨੇ ਬਾਈ? ਸੂਣ ਵਾਲੀਆਂ ਨੇ ਇਹ?
ਪੱਠਾਂ ਨੇ ਇਹ।
ਹਾਂ,
ਇਹ ਪੱਠਾਂ।
ਇਹ ਸਾਰੀਆਂ
ਰਲਮਾ ਮਾਲ ਹੀ ਆ।
ਰਲਮਾ ਮਾਲ ਆ ਸਾਰਾ ਹੈ। ਆਹ ਦੇਖੋ ਬਾਈ, ਇਹਨਾਂ ਨੂੰ ਹਰਾ ਜਿਹੜਾ ਕਿੰਨੇ ਟਾਈਮ ਪਾਉਂਦੇ ਆ ਬਾਈ ਹਰਾ?
ਬਸ ਛੱਡ ਦੇ।
ਇੱਕ ਟਾਈਮ ਰੋਜ਼ਾਨਾ ਇੱਕ ਟਾਈਮ ਪਾਉਂਦੇ ਆ ਬਾਈ ਹਰਾ। ਇਹਦੇ ਵਿੱਚ ਹੋਰ ਤਾਂ ਨਹੀਂ ਕੁਛ ਪਾਉਂਦੇ ਬਾਈ ਹੁਣ, ਕੱਲਾ ਹਰਾ ਇਹ? ਠੀਕ ਹੈ।
ਇਹਦਾ ਲੋਕ ਕਹਿੰਦੇ ਨੇ ਚਰੀ ਬਾਜਰਾ ਨਹੀਂ ਖਾਂਦੇ,
ਆਹ ਦੇਖੋ ਬਾਈ,
ਚਰੀ ਬਾਜਰਾ ਇਹ।
ਚਰੀ ਬਾਜਰਾ ਸਾਰਾ ਖਾਣਗੀਆਂ। ਇਹਦੇ ਨਾਲ ਬਾਈ ਉਹ ਵੀ ਹੁੰਦਾ ਨਾ, ਮੰਨ ਕੇ ਪਾਣੀ ਨਹੀਂ ਘਟਦਾ ਇਹਨਾਂ ਦੇ ਵਿੱਚੋਂ ਵਿੱਚ ਨਾ, ਪਾਣੀ ਘਟ ਜਾਂਦਾ ਜਿਹੜਾ ਖੁਸ਼ਕ ਜਿਹਾ ਪਿੰਡਾ ਹੋ ਜਾਂਦਾ।
ਹੂੰ ਹੂੰ ਨਾਲੇ ਭਾਣਕਾ ਜੀ ਖਤਮ ਹੋ ਜਾਂਦੀ ਆ ਹਰੇ ਬਾਈ ਦੀ।
ਲਓ ਵੀ ਆਹ ਦੇਖੋ ਬਾਈ, ਫਾਰਮ ਦੇ ਵਿੱਚ ਜਿਹਨੇ ਧੁੱਪੇ ਖਾਣਾ ਧੁੱਪੇ ਖਾ ਲਓ, ਜਿਹਨੇ ਛਾਵੇਂ ਖਾਣਾ ਛਾਵੇਂ ਖਾ ਲਓ।
ਸਿਸਟਮ ਬਹੁਤ ਵਧੀਆ ਬਣਾਇਆ, ਦੇਖ ਬਾਹਰਲੇ ਪਾਸੇ ਜੀ ਪੈਂਦਾ ਸਾਰਾ ਕੁਝ।
ਆਹ ਦੇਖੋ ਬਾਹਰਲੇ ਪਾਸੇ ਵੀ ਪੈਂਦਾ ਬਾਈ, ਵਿਗਿਆਨਿਕ ਤਰੀਕੇ ਨਾਲ ਬਣਾਇਆ ਹੋਇਆ ਸਾਰਾ ਕੁਝ। ਇੱਥੇ ਵੀ ਆ ਕੇ ਖਾ ਲੈਣਗੇ ਜਿਹਨੇ ਖਾਣਾ ਹਨਾ। ਉਹ ਬਾਗੀ ਪੱਠ ਕੱਲ ਕਿੰਨੀ 41 ਇੰਚ ਹਾਈਟ ਆ ਉਹਦੀ,
ਇਹ ਹੋਊ 40 ਇੰਚ ਬਾਈ,
40 41 ਇੰਚ ਆ ਨਾ, ਕੰਨ ਦੇਖ ਨਾ।
40 41 ਇੰਚ ਹੈਗੀ ਆ। ਕੰਨ ਬਹੁਤ ਲੱਗਿਆ, ਕੰਨ ਹੋਊਗਾ ਇਹਦਾ 19-20 ਇੰਚ ਹੋਣਾ ਕੰਨ ਆਰਾਮ ਨਾਲ। ਲੈ
ਸਹੀ ਗੱਲ ਆ ਨਾ। ਕੱਢੀ ਬਾਹਰੇ ਮਾੜੀ ਜੀ ਇੱਧਰ ਨੂੰ। ਦੇਖੋ ਵੀ ਬੱਕਰੀ, ਦੇਖੋ ਬਾਈ ਕੰਨ ਦੇਖੋ ਇਹਦਾ ਬੱਕਰੀ ਦਾ।
ਲੈ,
ਨਾਲੇ ਪੂਰੀ ਬਰੀਡ ਚ ਆ ਇਹ।
ਪੂਰੀ ਫੁੱਲ ਪਿਓਰ ਬੱਕਰਾ ਇਹ।
ਹਜੇ ਪਹਿਲਣ ਸੂ ਹਨਾ, ਭਲੂਣ ਆ ਹਜੇ ਤਾਂ ਇਹ।
ਹਾਂ ਬਾਈ, ਹਲਦਾ ਹੋਊ ਇਹ ਥੋੜੇ ਟਾਈਮ ਦੀ ਗੱਭਣ ਹੋ ਜੂ ਹੁਣ।